ਯੋਗ ਐਸਐਸਪੀ ਉਮਨੀਤ ਕੌਂਡਲ ਆਈਪੀਐਸ ਐਸਐਸਪੀ ਬਠਿੰਡਾ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਐਸਾ ਬਠਿੰਡਾ ਪੁਲਿਸ ਦੀ ਟੀਮ ਹੈ ਜਿਹੜੀ ਉਹ ਵਕਫ ਵਕ ਸਮਿਆਂ ਤੇ ਸੀਕ੍ਰੀਟ ਇਨਫੋਰਮੇਸ਼ਨ ਤੇ ਅਦਰਵਾਈਜ਼ ਵੀ ਚੈਕਿੰਗ ਵੀ ਕਰਦੀ ਹੈ ਤੇ ਉਸ ਸਮੇਂ ਥਾਣਾ ਸਿਵਲ ਲਾਈਨ ਦੀ ਟੀਮ ਨੂੰ ਤੇ ਪੀਸੀਆਰ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਵਿਅਕਤੀ ਨੇ ਗੁਰਸੇਵਕ ਸਿੰਘ ਤੇ ਸੁਖਵੀਰ ਸਿੰਘ ਆ ਜਿੰਨਾਂ ਕੋਲੋਂ ਅਗਰ ਰੇਡ ਕੀਤੀ ਜਾਵੇ ਤਾਂ ਚੋਰੀ ਦਾ ਮੋਟਰਸਾਈਕਲ ਵਗੈਰਾ ਬਰਾਮਦ ਹੋ ਸਕਦਾ ਕਿਉਂਕਿ ਆਦੀ ਨੇ ਮੋਟਰਸਾਈਕਲ ਚੋਰੀ ਕਰਨ ਦੇ ਤੇ ਜਿਸ ਦੇ ਕਾਰਵਾਈ ਕਰਦੇ ਹੋਏ ਤਰਨ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਜੀ ਮੁਕੱਦਮਾ ਦਰਜ ਕਰਕੇ ਦੋਨੋਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਫਿਰ ਡਿਊਰਿੰਗ ਇਨਵੈਸਟੀਗੇਸ਼ਨ ਇਹਦੇ ਵਿੱਚ ਦੋਨੋਂ ਦੋਸ਼ੀਆਂ ਤੋਂ ਜਿਹੜੇ ਹੁਣ ਤੱਕ ਕੁੱਲ 11 ਮੋਟਰਸਾਈਕਲ ਬਰਾਮਦ ਕੀਤੇ ਗਏ ਆ ਹਾਂਜੀ ਜਿਹੜਾ ਇਹਨਾਂ ਚੋ ਦੋਸ਼ੀ ਗੁਰਸੇਵਕ ਸਿੰਘ ਹੈਗਾ ਜੀ ਇਸ ਤੇ ਜੋ ਹੁਣ ਹੁਣ ਤੱਕ ਪ੍ਰੀਲਿਮినਰੀ ਫਾਈਨਡਿੰਗ ਸਾਹਮਣੇ ਆਇਆ ਵੀ ਇਸ ਤੇ ਕੁੱਲ 6 ਮੁਕਦਮੇ ਦਰਜ ਨੇ ਤੇ ਮੁੱਖਤਰੀ ਜਿਹੜੇ ਮੁਕਦਮੇ ਹਨ ਜੋ ਆਕਸਾਈਜ਼ ਦੇ ਐਨਡੀਪੀਐਸ ਦੇ ਜਾਂ ਚੋਰੀ ਦੇ ਇਦਾਂ ਦੇ ਹੀ ਮੁਕਦਮੇ ਦਰਜ ਨੇ ਇਹਨਾਂ ਨੇ ਜਿਹੜੇ ਇਹ ਬਠਿੰਡੇ ਸ਼ਹਿਰ ਚੋਂ ਜਨਰਲੀ ਇਹ ਕੋਟਲੀਆ ਬਲੂ ਦੇ ਰਹਿਣ ਵਾਲੇ ਹੈਗੇ ਨੇ ਜੀ ਇੱਥੇ ਜੋ ਬਠਿੰਡੇ ਆਉਂਦੇ ਸੀ ਸ਼ਹਿਰ ਚੋਂ ਹੀ ਵਕ ਵਕ ਜਗਾਵਾਂ ਤੋਂ ਇਹਨਾਂ ਨੇ ਚੋਰੀ ਕੀਤੀ ਹੈਗੇ ਨੇ ਮੋਟਰਸਾਈਕਲ ਤੇ ਉਸ ਦਿਨ ਵੀ ਇਹਨਾਂ ਨੇ ਇਹਨਾਂ ਦੀ ਪਲੈਨਿੰਗ ਕੀਤੀ ਸੀ ਕਿ ਮੋਟਰਸਾਈਕਲ ਜਵੇਂ ਇਕੱਠੇ ਕਰਕੇ ਤੇ ਅੱਗੇ ਜਿੱਦਾਂ ਕਿ ਸੰਡੇ ਸੇਲ ਹੈ ਵੀ ਇਹਨਾਂ ਦਾ ਪਲੈਨ ਸੀ ਵੀ ਉਸ ਦਿਨ ਉਹ ਵੇਚ ਦੇਣਗੇ ਬਟ ਉਸ ਤੋਂ ਪਹਿਲਾਂ ਹੀ ਇਨਸਪੈਕਟਰ ਰਜੂ ਸਿੰਘ ਥਾਣਾ ਐਸਐਚਓ ਸੇਵਨ ਲਾਈਨ ਤੇ ਐਸਐਸਏ ਸੰਜੀਵ ਚਾਦ ਪੀਸੀਰ ਇਹਨਾਂ ਦੀ ਟੀਮ ਵੱਲੋਂ ਕਾਫੀ ਮਿਹਨਤ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਟੋਟਲ 11 ਮੋਟਰਸਾਈਕਲ ਕਵਰ ਹੋਏ